ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਹਰਪਾਲ ਸਿੰਘ ਨੇ। ਤੁਹਾਨੂੰ ਦੱਸ ਦੇਈਏ ਕਿ ਕਾਦੀਆਂ ਅਧੀਨ ਆਉਂਦੇ ਥਾਣਾ ਥਾਣਾ ਦੇ ਕਾਦੀਆਂ ਥਾਣਾ ਦੇ ਅਧੀਨ ਆਉਂਦੇ ਜਿੰਨੇ ਵੀ ਪਿੰਡ ਨੇ, ਉਹਨਾਂ ਸਾਰੇ ਪਿੰਡਾਂ ਦੇ ਸਰਪੰਚਾਂ ਨੇ ਸਹੁੰ ਚੱਕ ਲਈ ਹੈ ਕਿ ਕਿਸੇ ਵੀ ਨਸ਼ਾ ਤਸਕਰ ਦੇ ਪਿੱਛੇ ਜਿਹੜਾ ਆ ਨਹੀਂ ਜਾਇਆ ਜਾਏਗਾ, ਕਿਸੇ ਦੇ ਵੀ ਲਈ ਜਿਹੜਾ ਆ ਥਾਣੇ ਜਾ ਕੇ ਹਾਮੀ ਨਹੀਂ ਭਰੀ ਜਾਵੇਗੀ। ਤੁਹਾਨੂੰ ਫੇਰ ਤੋਂ ਦੱਸ ਦਈਏ ਕਿ ਥਾਣਾ ਕਾਦੀਆਂ ਦੇ ਅਧੀਨ ਆਉਂਦੇ ਸਾਰੇ ਪਿੰਡਾਂ ਦੇ ਸਰਪੰਚਾਂ ਨੇ ਐਸਐਚਓ ਨਿਰਮਲ ਸਿੰਘ ਕਾਦੀਆਂ ਦੀ ਅਗਵਾਈ ਦੇ ਹੇਠ ਆ ਕੇ ਸਾਰਿਆਂ ਨੇ ਇੱਕ ਸਹੁੰ ਖਾ ਲਈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਸ਼ਾ ਤਸਕਰ ਅਗਰ ਫੜਿਆ ਜਾਂਦਾ ਤੇ ਉਹਦੀ ਪੈਰਵਾਈ ਦੇ ਲਈ ਅਸੀਂ ਕਦੇ ਵੀ ਮਗਰ ਨਹੀਂ ਆਵਾਂਗੇ ਤੇ ਕਦੇ ਵੀ ਉਹਨੂੰ ਛਡਾਉਣ ਦੇ ਲਈ ਸਿਫਾਰਸ਼ ਨਹੀਂ ਕਰਾਂਗੇ। ਇਹ ਸਹੁੰ ਖਾਣ ਤੋਂ ਬਾਅਦ ਆ ਜਿਹੜਾ ਆ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਐਦਾਂ ਦੇ ਅਨਸਰ ਨੇ, ਉਹਨਾਂ ਨੂੰ ਜਲਦ ਤੋਂ ਜਲਦ ਠੱਲ ਪਾਈ ਜਾਵੇ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਵੀ ਜਿਹੜੇ ਇਹਦੇ ਐਡਿਕਟਡ ਨੇ, ਜਿਹੜੇ ਇਹਨਾਂ ਨੂੰ ਨਸ਼ਾ ਕਰਦੇ ਨੇ, ਨਸ਼ਾ ਖਾ ਕੇ ਜਿਹੜੇ ਆਪਣੀ ਜ਼ਿੰਦਗੀ ਬਰਬਾਦ ਕਰ ਰਹੇ ਨੇ, ਉਹਨਾਂ ਨੂੰ ਸਰਕਾਰੀ ਹਸਪੀਟਲ ਤੋਂ ਸਰਕਾਰੀ ਤੌਰ ਤੇ ਜਿਹੜਾ ਆ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਉਹਨਾਂ ਦੀ ਹੈਲਪ ਕੀਤੀ ਜਾਏਗੀ ਤੇ ਉਹਨਾਂ ਨੂੰ ਨਸ਼ਾ ਛੱਡਣ ਦੇ ਵਿੱਚ ਉਹਨਾਂ ਦੀ ਜਿਹੜੀ ਇਹ ਹੈਲਪ ਵੀ ਕੀਤੀ ਜਾਵੇਗੀ। ਉੱਥੇ ਹੀ ਬਹੁਤ ਸਾਰੇ ਸਰਪੰਚਾਂ ਨੇ ਜਦੋਂ ਇਸ ਗੱਲ ਦੇ ਉੱਤੇ ਸਹੁੰ ਖਾਧੀ ਕਿ ਅਸੀਂ ਕਦੇ ਵੀ ਥਾਣੇ ਪਠਾਣੀ ਉਹਨਾਂ ਨਸ਼ਾ ਤਸਕਰਾਂ ਦੇ ਪਿੱਛੇ ਨਹੀਂ ਆਵਾਂਗੇ ਜਿਹੜੇ ਕਿ ਨਸ਼ਾ ਵੇਚਦੇ ਫੜੇ ਗਏ ਤੇ ਉਹਨਾਂ ਦੇ ਲਈ ਅਸੀਂ ਕਦੇ ਵੀ ਹਾਮੀ ਨਹੀਂ ਭਰਾਂਗੇ। ਆਓ ਦੇਖਦੇ ਹਾਂ ਇਹ ਸਾਰੀ ਗੱਲਬਾਤ।
ਕੱਲ੍ਹ ਹੀ ਇਹਨਾਂ ਨੇ ਸਾਡੇ ਪਿੰਡ ਦਾ ਬਹੁਤ ਵੱਡਾ ਸਮਗਲਰ ਰਾਮ ਸਿੰਘ ਜੀ ਨੂੰ ਫੜਿਆ ਹੈ ਤੇ ਇਹਨਾਂ ਨੂੰ ਪੁੱਛ ਲਓ, ਕੋਈ ਵੀ ਸਾਡੇ ਪਿੰਡੋਂ ਉਹਨਾਂ ਦੇ ਪਿੱਛੇ ਨਹੀਂ ਆਇਆ, ਨਸ਼ੇ ਦੇ ਪਿੱਛੇ ਕੋਈ ਨਹੀਂ ਆਇਆ ਜੀ। ਮੈਂ ਪਹਿਲੇ ਦਿਨ ਹੀ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਉੱਦਾਂ ਲੜਾਈ ਝਗੜੇ ਦੇ ਮਸਲੇ ਛੱਤੀ ਹੋ ਜਾਣ, ਜੋ ਮਰਜ਼ੀ ਹੋ ਜਾਣ, ਆਵਾਂਗੇ ਪਿੱਛੇ, ਲੇਕਿਨ ਨਸ਼ੇ ਦੇ ਮਸਲੇ 'ਚ ਸਾਡੇ ਪਿੰਡੋਂ ਕੋਈ ਨਹੀਂ ਜਾਏਗਾ ਪਿੱਛੇ ਜੀ ਕਿਸੇ ਦੇ ਵੀ। ਤੇ ਮੈਂ ਪਹਿਲਾਂ ਹੀ ਅਨਾਉਂਸਮੈਂਟ ਪਿੰਡ 'ਚ ਕਰਾ ਚੁੱਕਿਆ ਤੇ ਅੱਜ ਇੱਕ ਵਾਰੀ ਫਿਰ ਜਾ ਕੇ ਪਿੰਡ 'ਚ ਅਨਾਉਂਸਮੈਂਟ ਕੀਤੀ ਜਾਏ।
ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਜਿਸ ਧਰਤੀ ਨੂੰ ਸਾਰੇ ਪੰਜਾਬੀਆਂ ਨੇ ਬੜੇ ਮਾਣ ਸਤਿਕਾਰ ਦਿੱਤਾ।
ਕਾਦੀਆਂ ਦੇ ਮਹੱਲਾ ਨਿਵਾਸੀ
ਕਾਦੀਆਂ ਦੇ ਮੁਹੱਲਾ ਨਿਵਾਸੀ
ਕਸਮ ਖਾਂਦੇ ਆ
ਕਸਮ ਖਾਂਦੇ ਆ
ਕਿ ਅਸੀਂ ਕਿਸੇ ਵੀ ਨਸ਼ਾ ਵੇਚਣ ਵਾਲੇ
ਅਸੀਂ ਕਿਸੇ ਵੀ ਨਸ਼ਾ ਵੇਚਣ ਵਾਲੇ
ਜਦੋਂ ਉਹ ਫੜਿਆ ਜਾਂਦਾ
ਜਦੋਂ ਉਹ ਫੜਿਆ ਜਾਂਦਾ
ਤੇ ਉਹਦੀ ਜ਼ਮਾਨਤ ਕਰਾਉਣ ਜਾਂ ਪਿੱਛੇ ਥਾਣੇ ਉਹਦੀ ਮਦਦ ਦੇ ਲਈ ਨਹੀਂ ਜਾਵਾਂਗੇ।
ਨਹੀਂ ਜਾਵਾਂਗੇ।
ਤੇ ਜਿਹੜੇ ਵੀ ਕੋਈ ਨਸ਼ੇ ਕਰਦੇ ਆ, ਉਹਨਾਂ ਨੂੰ ਤੁਹਾਨੂੰ ਦੱਸ ਕੇ ਤੇ ਹਸਪਤਾਲ 'ਚ ਦਾਖਲ ਕਰਵਾਵਾਂਗੇ।
ਸਾਡੇ ਬਹੁਤ ਹੀ ਸਤਿਕਾਰਯੋਗ ਐਸਐਚਓ ਸਰਦਾਰ ਨਿਰਮਲ ਸਿੰਘ ਕਾਦੀਆਂ, ਉਹਨਾਂ ਨੇ ਸਾਰੇ ਹੀ ਪਿੰਡਾਂ ਦੇ ਸਰਪੰਚ ਸਾਹਿਬਾਨ ਤੇ ਸ਼ਹਿਰ ਦੇ ਐਮਸੀ ਸਾਹਿਬਾਨ ਨੂੰ ਇੱਥੇ ਇਕੱਠਾ ਕੀਤਾ।
ਸਾਰਿਆਂ ਨਾਲ ਬਹੁਤ ਹੀ ਸਤਿਕਾਰਯੋਗ ਉਹਨਾਂ ਨੇ ਜਿਹੜੀ ਆ ਉਹ ਗੱਲਬਾਤ ਕੀਤੀ ਆ ਔਰ ਇਸ ਗੱਲਬਾਤ ਦੌਰਾਨ ਜਿਹੜਾ ਉਹਨਾਂ ਦਾ ਮੇਨ ਫੋਕਸ ਸੀਗਾ, ਉਹ ਇਹ ਸੀਗਾ ਕਿ ਜੋ ਵੀ ਨਸ਼ੇ ਦੇ ਸਮਗਲਰ ਨੇ ਜਾਂ ਨਸ਼ਾ ਐਡਿਕਟਡ ਨੇ, ਅਗਰ ਕੋਈ ਸਮਗਲਰ ਹੈ ਤੇ ਉਹ ਬੰਦੇ ਦਾ ਸਾਨੂੰ ਦੱਸਿਆ ਜਾਵੇ ਔਰ ਅਗਰ ਅਸੀਂ ਉਹਨੂੰ ਫੜ ਲੈਂਦੇ ਆ ਤੇ ਕੋਈ ਵੀ ਬੰਦਾ ਉਹਦੇ ਪਿੱਛੇ ਜ਼ਮਾਨਤ ਲੈ ਕੇ, ਕੋਈ ਵੀ ਐਮਸੀ ਅਗਰ ਸ਼ਹਿਰ ਦਾ ਹੈ ਜਾਂ ਪਿੰਡ ਦਾ ਕੋਈ ਸਰਪੰਚ ਸਾਹਿਬਾਨ, ਲੰਬਰਦਾਰ ਹੈ ਜਾਂ ਮੈਂਬਰ ਹੈ, ਤਾਂ ਕੋਈ ਵੀ ਬੰਦਾ ਉਹਦੀ ਜ਼ਮਾਨਤ ਵਾਸਤੇ ਜਾਂ ਉਹਨੂੰ ਥਾਣਿਓਂ ਲੈ ਕੇ ਜਾਣ ਵਾਸਤੇ ਨਾ। ਮੇਨ ਇੱਕ ਇਹ ਸੀਗਾ। ਦੂਸਰਾ ਉਹਨਾਂ ਨੇ ਇਹ ਕਿਹਾ ਕਿ ਅਗਰ ਕੋਈ ਤੁਸੀਂ ਪਿੰਡ 'ਚ ਵੇਂਹਦੇ ਹੋ ਕਿ ਕੋਈ ਬੰਦਾ ਨਸ਼ਾ ਐਡਿਕਟਡ ਹੈਗਾ ਤੇ ਉਹਨੂੰ ਆਪਾਂ ਸਾਡੇ ਕੋਲ ਸਾਨੂੰ ਦੱਸੋ, ਅਸੀਂ ਉਹਨੂੰ ਫੜ ਕੇ ਲੈ ਕੇ ਜਾਵਾਂਗੇ ਤੇ ਉਹਨੂੰ ਹਸਪੀਟਲ ਦੇ ਵਿੱਚ ਅਸੀਂ ਦਾਖਲ ਕਰਾਵਾਂਗੇ ਔਰ ਉਹਦਾ ਇਲਾਜ ਹੋਵੇਗਾ। ਔਰ ਮੇਨ ਚੀਜ਼ ਉਹਨਾਂ ਕਹੀ ਹੈ ਕਿ ਤੁਸੀਂ ਆਪਣੇ ਪਿੰਡਾਂ 'ਚ ਜਾਓ, ਗੁਰਦੁਆਰੇ ਸਾਹਿਬ ਤੋਂ, ਮੰਦਿਰ ਤੋਂ, ਜੋ ਵੀ ਤੁਹਾਡੇ ਕੋਲ ਆਲਾ ਪਿੰਡ 'ਚ ਉਹਦੀ ਅਨਾਉਂਸਮੈਂਟ ਕਰਾਓ ਇਹੀ ਚੀਜ਼ ਦੀ ਕਿ ਜਾਂ ਲੋਕਾਂ ਨੂੰ ਅਵੇਅਰ ਕਰ ਸਕੀਏ। ਔਰ ਦੂਸਰਾ ਆਪਣੀਆਂ ਪੰਚਾਇਤਾਂ ਦੀ ਕਾਰਵਾਈ ਰਜਿਸਟਰ ਤੇ ਮਤਾ ਪਾ ਕੇ ਤੇ ਉਹਦੀ ਕੱਲ ਤੱਕ ਅਸੀਂ ਜਿਹੜੀ ਕਾਪੀ ਹੈਗੀ ਆ, ਉਹ ਐਸਐਚਓ ਸਾਹਿਬ ਜਾਂ ਮੁਨਸ਼ੀ ਸਾਹਿਬ ਦੇ ਜਿਹੜੇ ਨੰਬਰ ਤੇ ਆ ਉਹ WhatsApp ਕਰਨੀ ਹੈ।
ਕਈ ਪਿੰਡਾਂ 'ਚ ਮਤਾ ਪੈ ਚੁੱਕਿਆ, ਤੁਹਾਡੇ ਪਿੰਡ 'ਚ ਪੈ ਗਿਆ?
ਸਾਡੇ ਪਿੰਡ 'ਚ ਅਜੇ ਨਹੀਂ ਪਿਆ। ਮੈਂ ਜਾ ਕੇ ਕਾਈਂਡਲੀ ਆਪਾਂ ਜਾਵਾਂਗੇ ਹੁਣ ਔਰ ਜਾ ਕੇ ਅਸੀਂ ਉਹਦਾ ਮਤਾ ਪਾ ਕੇ ਮੈਂਬਰ ਸਾਹਿਬਾਂ ਨਾਲ ਸਲਾਹ ਕਰਕੇ ਤੇ ਉਹ ਅਸੀਂ ਐਸਐਚਓ ਸਾਹਿਬ ਨੂੰ ਦੇਵਾਂਗੇ।
ਸੀਐਮ ਸਾਹਿਬ ਪੰਜਾਬ ਵੱਲੋਂ ਵਿੱਢੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਥਾਣਾ ਕਾਦੀਆਂ ਦੇ ਜਿੰਨੇ ਵੀ ਪੰਚਾਇਤਾਂ ਨੇ, ਜਿੰਨੇ ਵੀ ਮਹੱਲੇ ਨੇ, ਐਮਸੀ ਕਮੇਟੀਆਂ ਜਿੰਨੇ ਵੀ ਹੈਗੇ ਆ, ਸਾਰਿਆਂ ਨੂੰ ਬੁਲਾ ਕੇ ਤੇ ਉਹਨਾਂ ਨਾਲ ਵਿਚਾਰ ਵਟਾਂਦਰੇ ਕੀਤੇ ਗਏ, ਮੀਟਿੰਗ ਕੀਤੀ ਗਈ ਤੇ ਉਹਨਾਂ ਨੇ ਮੈਨੂੰ ਜਿਹੜਾ ਵਾ ਅੱਜ ਵਿਸ਼ਵਾਸ ਦਵਾਇਆ ਤੇ ਕਸਮ ਵੀ ਖਾਧੀ ਹੈ ਕਿ ਜਿਹੜਾ ਵੀ ਕੋਈ ਵੀ ਨਸ਼ਾ ਵੇਚਣ ਵਾਲਾ, ਉਹਦੇ ਅਸੀਂ ਜਾ ਕੇ ਜ਼ਮਾਨਤ ਨਹੀਂ ਕਰਵਾਵਾਂਗੇ, ਨਾ ਹੀ ਉਹਦੇ ਮਗਰ ਅਸੀਂ ਥਾਣੇ ਆਵਾਂਗੇ। ਤੇ ਪਿੰਡਾਂ ਦੇ ਵਿੱਚ ਮਤੇ ਵੀ ਪਾਉਣਗੇ, ਨਾਲ ਹੀ ਉਹ ਜਿਹੜੇ ਆ ਪਿੰਡਾਂ 'ਚ ਅਨਾਉਂਸਮੈਂਟਾਂ ਕਰਵਾਉਣਗੇ ਕਿ ਕੋਈ ਵੀ ਉਹਨਾਂ ਦੇ ਪਿੰਡ ਵਿੱਚ ਜੇ ਕੋਈ ਨਸ਼ਾ ਵੇਚਦਾ ਤੇ ਉਹ ਬੰਦ ਕਰ ਦੇ। ਅਸੀਂ ਨਸ਼ੇ ਨੂੰ ਜਿਹੜਾ ਵਾ ਨਸ਼ੇ ਵਾਲੇ ਦੇ ਮਗਰ ਨਹੀਂ ਜਾਵਾਂਗੇ, ਨਾ ਉਹਦੀ ਕੋਈ ਮਦਦ ਕਰਾਂਗੇ। ਤੇ ਮੇਰੇ ਵੱਲੋਂ ਵੀ ਨਸ਼ੇ ਵਾਲਿਆਂ ਨੂੰ ਵਾਰਨਿੰਗ ਹੈ ਕਿ ਜਿਹੜਾ ਵੀ ਨਸ਼ਾ ਵੇਚਣ ਵਾਲਾ ਵਾ, ਉਹਨੂੰ ਬਖਸ਼ਿਆ ਨਹੀਂ ਜਾਊਗਾ, ਉਹ ਹਰ ਹੀਲੇ ਉਹਨੂੰ ਜਿਹੜਾ ਫੜ ਕੇ ਜੇਲ੍ਹਾਂ ਦੇ ਅੰਦਰ ਦਿੱਤਾ ਜਾਊਗਾ।
ਔਰ ਕਿਹੜੇ ਕਿਹੜੇ ਪਿੰਡ ਤੋਂ ਤੇ ਕਿਹੜੇ ਕਿਹੜੇ ਐਮਸੀ ਇੱਥੇ ਹਾਜ਼ਰ ਹੋਏ?
ਸਾਰੇ ਪਿੰਡਾਂ ਦੇ ਸਰਪੰਚ ਜਿਹੜੇ ਮੇਰੇ ਕਾਦੀਆਂ ਥਾਣੇ ਦੇ ਅੰਦਰ ਪੈਂਦੇ ਆ ਤੇ ਸਾਰੇ ਹੀ ਸ਼ਹਿਰ ਦੇ ਐਮਸੀ, ਸਾਰਿਆਂ ਨਾਲ ਮੀਟਿੰਗ ਕੀਤੀ ਹੈ। ਸਾਰਿਆਂ ਨੇ ਇਹ ਸ਼ਪਥ ਲਈ ਹੈ ਕਿ ਅਸੀਂ ਜਿਹੜਾ ਵਾ ਉਹ ਨਸ਼ੇੜੀਆਂ ਦੇ ਪਿੱਛੇ ਨਹੀਂ ਜਾਵਾਂਗੇ।
ਇਸ ਕਰਕੇ ਤਾਂ ਸਹੁੰ ਖਵਾਈ ਗਈ ਅੱਜ।
ਇਸ ਕਰਕੇ ਸਹੁੰ ਖਵਾਈ ਗਈ ਹੈ ਕਿ ਅਸੀਂ ਨਸ਼ੇੜੀਆਂ ਦੀ ਮਦਦ ਨਹੀਂ ਕਰਾਂਗੇ, ਜਿਹੜੇ ਸਮਗਲਰ ਆ, ਡਰੱਗ ਸਮਗਲਰ, ਉਹਨਾਂ ਦੀ ਮਦਦ ਨਹੀਂ ਕਰਾਂਗੇ, ਉਹਨਾਂ ਦੇ ਪਿੱਛੇ ਨਹੀਂ ਜਾਵਾਂਗੇ, ਉਹਨਾਂ ਦੀ ਜ਼ਮਾਨਤ ਨਹੀਂ ਦੇਵਾਂਗੇ।
ਕੀ ਕਾਰਵਾਈ ਕੀਤੀ ਜਾਏਗੀ?
ਜਿਹੜਾ ਵੀ ਕੋਈ ਡਰੱਗ ਸਮਗਲਰ ਹੈ, ਉਹਦੇ ਤੇ ਸਖਤ ਐਕਸ਼ਨ ਲਿਆ ਜਾਏਗਾ।